ਮੈਂ ਡਾਕਟਰ ਗੁਰਚਰਨ ਸਿੰਘ, ਵਾਰਡ ਨੰਬਰ ਤਿਰਾਸੀ ਤੋਂ ਆਮ ਆਦਮੀ ਪਾਰਟੀ ਤੋਂ ਟਿਕਟ ਦੇ ਕੇ ਮੇਰੇ ਮਾਤਾ ਜੀ ਸ਼੍ਰੀਮਤੀ ਜਸਪਾਲ ਕੌਰ ਜੀ ਨੂੰ ਪਾਰਟੀ ਨੇ ਨਵਾਜਿਆ। ਮੈਂ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਸੀਐਮ ਸਾਹਿਬ ਔਰ ਸਾਡੇ ਹਲਕੇ ਦੀ ਸ਼ਾਨ ਸ਼੍ਰੀ ਦਿਨੇਸ਼ ਢੱਲ ਜੀ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ, ਮੇਰੇ ਪਰਿਵਾਰ ਨੂੰ ਮਾਣ ਬਖਸ਼ਿਆ ਅ, ਪਾਰਟੀ ਟਿਕਟ ਦੇ ਕੇ। ਔਰ ਮੈਂ ਇਹ ਵਿਸ਼ਵਾਸ ਵੀ ਦਵਾਨਾ ਆਪਣੀ ਪਾਰਟੀ ਨੂੰ ਕਿ ਇਹ ਟਿਕਟ ਜਿਹੜੀ ਆ ਜਿੱਤ ਕੇ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ। ਵਾਰਡ ਨੰਬਰ ਤਿਰਾਸੀ ਤੋਂ ਆਮ ਆਦਮੀ ਪਾਰਟੀ ਨੇ ਮੇਰੇ ਮਾਤਾ ਜੀ ਸ਼੍ਰੀਮਤੀ ਜਸਪਾਲ ਕੌਰ ਜੀ ਨੂੰ ਇਹ ਟਿਕਟ ਦਿੱਤੀ ਹੈ ਔਰ ਮੈਂ ਆਪ ਜੀ ਦੇ ਨਾਲ ਇੱਕ ਸੇਵਾਦਾਰ ਦੇ ਤੌਰ ਤੇ ਪਹਿਲਾਂ ਵੀ ਸੇਵਾ ਕਰਦਾ ਆ ਰਿਹਾ, ਅੱਗੇ ਵੀ ਸੇਵਾ ਕਰਦਾ ਰਵਾਂਗਾ। ਐਜ਼ ਏ ਡਾਕਟਰ ਮੈਂ ਸਮਾਜ ਸੇਵੀ ਅ, ਸੇਵਾ ਵੀ ਕਰਦਾ। ਡਾਕਟਰ ਦੇ ਨਾਤੇ ਮੇਰੇ ਕੋਲ ਰਾਤ ਦਿਨ ਜਿਹੜੇ ਪੇਸ਼ੈਂਟ ਆਉਂਦੇ, ਮੈਂ ਕਦੀ ਇਨਕਾਰ ਨਹੀਂ ਕੀਤਾ। ਸੋ ਪਹਿਲਾਂ ਵੀ ਜਿੱਦਾਂ ਮੈਂ ਸਾਰਿਆਂ ਦੀ ਸੇਵਾ ਕਰਦਾ ਸੀ, ਹੁਣ ਮੇਰੇ ਤੇ ਡਬਲ ਜ਼ਿੰਮੇਵਾਰੀ ਆ ਜਾਏਗੀ। ਮਾਤਾ ਜੀ ਦੇ ਨਾਲ ਤੁਹਾਨੂੰ ਸੇਵਾਦਾਰ ਜਿਹੜਾ ਨਾਲ ਫ੍ਰੀ ਮਿਲੇਗਾ। ਔਰ ਮੈਂ ਉਮੀਦ ਕਰਦਾ ਕਿ ਜਿਹੜੇ ਵੀ ਸੂਝਵਾਨ ਜਿੰਨੇ ਮੇਰੇ ਵਾਰਡ ਦੇ ਨੇ, ਅ, ਵੋਟਰ ਨੇ, ਉਹ ਸਾਰੇ ਮੇਰਾ ਸਾਥ ਦੇਣਗੇ। ਇੱਕ ਇੱਕ ਵੋਟ ਜਿਹੜੀ ਆ ਇੱਕੀ ਤਰੀਕ ਨੂੰ ਆਮ ਆਦਮੀ ਪਾਰਟੀ ਦੇ ਨਿਸ਼ਾਨ ਝਾੜੂ ਦੇ ਉੱਤੇ ਮੋਹਰ ਲਗਾ ਕੇ ਵਾਰਡ ਨੰਬਰ ਤਿਰਾਸੀ ਤੋਂ ਮੇਰੇ ਮਾਤਾ ਜੀ ਸ਼੍ਰੀਮਤੀ ਜਸਪਾਲ ਕੌਰ ਜੀ ਨੂੰ ਕਾਮਯਾਬ ਕਰਨਗੇ। ਔਰ ਮੈਂ ਯਕੀਨ ਦਿਵਾਨਾ, ਇਸ ਵਾਰਡ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਮੈਂ ਪਹਿਲ ਦੇ ਆਧਾਰ ਤੇ ਹੱਲ ਕਰਾਂਗਾ। ਬੁਢਾਪਾ ਪੈਨਸ਼ਨ ਹੈ, ਚਾਹੇ ਉਹ ਮੇਰੇ ਏਰੀਆ ਥੋੜ੍ਹਾ ਜਿਹਾ ਸਲੱਮ ਏਰੀਆ ਜਿਹਦੇ ਵਿੱਚ ਬਾਲਿਆਂ ਦੀਆਂ ਛੱਤਾਂ ਦਾ, ਹੋਰ ਵੀ ਸੜਕਾਂ ਦੇ ਕੰਮ ਜਿਹੜੇ ਰਹਿੰਦੇ ਆ, ਪਾਰਕਾਂ ਦੇ ਕੰਮ ਰਹਿੰਦੇ ਆ, ਉਹ ਮੈਂ ਜਿਹੜੇ ਆ ਪਹਿਲ ਦੇ ਆਧਾਰ ਤੇ ਜਿਹੜੇ ਆ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਆ ਜਲਦੀ ਤੋਂ ਜਲਦੀ ਪੂਰਨ ਹੋਣ। ਬਾਕੀ ਮੇਰੇ ਵਾਰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇੱਦਾਂ ਦੇ ਕੰਮ ਜਿਹੜੇ ਬਹੁਤ ਜ਼ਿਆਦਾ ਟਾਈਮ ਲੱਗ ਸਕੇ, ਕਿਉਂਕਿ ਛੋਟੇ ਛੋਟੇ ਕੰਮ ਨੇ, ਕਿਉਂਕਿ ਮੇਰਾ ਵਾਰਡ ਜਿਹੜਾ ਬਹੁਤ ਸਾਫ਼ ਸੁਥਰਾ ਔਰ ਪੜ੍ਹੇ ਲਿਖਿਆਂ ਦਾ ਵਾਰਡ ਹੈ, ਸੂਝਵਾਨ ਲੋਕ ਇੱਥੇ ਰਹਿੰਦੇ ਨੇ। ਔਰ ਮੈਂ ਉਮੀਦ ਕਰਾਂਗਾ ਕਿ ਜਿਹੜੀ ਸਰਕਾਰ ਹੈ, ਸਰਕਾਰ ਦਾ ਫਾਇਦਾ ਲਈਏ ਆਪਾਂ ਮੌਜੂਦਾ ਗੌਰਮੈਂਟ ਦਾ, ਕਿਉਂਕਿ ਕੰਮ ਜਿਹੜੇ ਆ ਮੌਜੂਦਾ ਗੌਰਮੈਂਟ ਨੇ ਹੀ ਕਰਨੇ ਆ। ਮੈਂ ਉਮੀਦ ਕਰਦਾ ਕਿ ਸਾਰੇ ਜਾਣੇ ਇੱਕੀ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਵਾਰਡ ਨੰਬਰ ਤਿਰਾਸੀ ਤੋਂ ਸਾਡੀ ਮਾਤਾ ਜੀ ਜਸਪਾਲ ਕੌਰ ਜੀ ਨੂੰ ਜਿਤਾ ਕੇ ਇਹ ਸਾਰੇ ਮੁਹੱਲਾ ਨਿਵਾਸੀ, ਮੇਰੇ ਵਾਰਡ ਨਿਵਾਸੀ ਇਹ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਝੋਲੀ ਪਾਉਣਗੇ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਗੁਰਚਰਨ ਸਿੰਘ, ਆਮ ਆਦਮੀ ਪਾਰਟੀ ਤੋਂ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਬੀਸੀ ਵਿੰਗ ਤੋਂ। ਮੈਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਕੇਜਰੀਵਾਲ ਜੀ, ਸਾਡੇ ਪੰਜਾਬ ਦੀ ਸ਼ਾਨ ਸੀਐਮ ਸਾਹਿਬ ਭਗਵੰਤ ਮਾਨ ਜੀ ਤੇ ਸਾਡੇ ਹਲਕੇ ਦੀ ਸ਼ਾਨ ਸ਼੍ਰੀ ਦਿਨੇਸ਼ ਢੱਲ ਜੀ ਦਾ ਮੈਂ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਮਾਤਾ ਜੀ ਸ਼੍ਰੀ ਜਸਪਾਲ ਕੌਰ ਜੀ ਨੂੰ ਇਸ ਵਾਰਡ ਤੋਂ, ਵਾਰਡ ਨੰਬਰ ਤਿਰਾਸੀ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਦੇ ਕੇ ਨਵਾਜਿਆ। ਮੈਂ ਯਕੀਨ ਦਿਵਾਨਾ ਕਿ ਜਿੰਨਾ ਮਾ- ਵਿਸ਼ਵਾਸ ਪਾਰਟੀ ਨੇ ਮੇਰੇ ਤੇ ਕੀਤਾ ਹੈ, ਉਸ ਵਿਸ਼ਵਾਸ ਨੂੰ ਕਾਇਮ ਰੱਖਦੇ ਹੋਏ ਅਸੀਂ ਇਹ ਸੀਟ ਜਿਹੜੀ ਕੱਢ ਕੇ ਆਮ ਆਦਮੀ ਪਾਰਟੀ ਝੋਲੀ ਪਾਵਾਂਗੇ। ਵਾਰਡ ਨੰਬਰ ਤਿਰਾਸੀ ਤੋਂ ਵੱਡੀ ਲੀਡ ਲੈ ਕੇ ਅਸੀਂ ਇਹ ਜਿਹੜੀ ਸੀਟ ਜਿੱਤਾਂਗੇ। ਸੋ ਮੈਂ ਉਮੀਦ ਕਰਦਾ ਮੇਰੇ ਜਿੰਨੇ ਵੀ ਵਾਰਡ ਨਿਵਾਸੀ ਨੇ, ਇਸ ਚੀਜ਼ ਦਾ ਧਿਆਨ ਰੱਖਣਗੇ ਕਿ ਮੌਜੂਦਾ ਗੌਰਮੈਂਟ ਕੰਮ ਜਿਹੜੇ ਸਾਰੇ ਮੌਜੂਦਾ ਗੌਰਮੈਂਟ ਕਰਦੀ ਹੈ ਔਰ ਵਿਕਾਸ ਜਿਹੜੇ ਆ ਪਹਿਲਾਂ ਵੀ ਚੱਲਦੇ ਆ, ਅੱਗੇ ਵੀ ਚੱਲਦੇ ਰਹਿਣਗੇ। ਮੈਂ ਜਿਸ ਤਰ੍ਹਾਂ ਯਾਦ ਕਰਾਉਣਾ ਚਾਹੁੰਦਾ ਕਿ ਪਿਛਲੀ ਸਰਕਾਰ ਦੇ ਦੌਰਾਨ ਇਸ ਰੋਡ ਦੇ ਵਿੱਚ, ਮੇਨ ਸਾਡਾ ਰੋਡ ਆ ਮਕਸੂਦਾਂ ਤੋਂ ਨੰਦਨਪੁਰ ਰੋਡ ਆ ਜਿਹੜਾ, ਪੰਜ ਸਾਲ ਜਿਹੜਾ ਇਹਦੇ ਵੱਲ ਧਿਆਨ ਨਹੀਂ ਦਿੱਤਾ, ਬਣਾਈ ਨਹੀਂ। ਸਰਕਾਰ ਆਈ, ਅਸੀਂ ਪਹਿਲ ਦੇ ਆਧਾਰ ਦੇ ਉੱਤੇ ਇਹ ਜਿਹੜਾ ਰੋਡ ਬਣਾਇਆ। ਸਾਡੇ ਨਿਊ ਸ਼ਿਵਨਗਰ ਦੇ ਵਿੱਚ ਸੀਵਰੇਜ ਦੀ ਜਿਹੜਾ ਸੀਗਾ ਪਾਸ ਨਹੀਂ ਹੋ ਰਿਹਾ ਸੀ, ਉਹ ਅਸੀਂ ਪਾਸ ਕਰਾਇਆ। ਇੱਕ ਕਰੋੜ ਚੁਰੰਜਾ ਲੱਖ ਰੁਪਏ ਦਾ ਜਿਹੜਾ ਸੀਵਰੇਜ ਅਸੀਂ ਉੱਥੇ ਪਾਸ ਕਰਾਇਆ। ਔਰ ਮੈਂ ਉਮੀਦ ਕਰਦਾ ਕਿ ਜਿਸ ਤਰ੍ਹਾਂ ਮੇਰੇ ਛੋਟੀ ਜੀ ਡਿਮਾਂਡ ਜਿਹੜੀ ਮੈਂ ਕਰਦਾ ਜਾ ਕੇ ਢੱਲ ਸਾਹਿਬ ਅੱਗੇ ਕਿ ਢੱਲ ਸਾਹਿਬ, ਮੇਰੇ ਵਾਰਡ ਦੇ ਵਿੱਚ ਆ ਪ੍ਰੋਬਲਮ ਹੈ, ਔਰ ਪਹਿਲ ਦੇ ਆਧਾਰ ਦੇ ਉੱਤੇ ਢੱਲ ਸਾਹਿਬ ਜਿਹੜੇ ਆ ਉਹ ਕੰਮ ਜਿਹੜੇ ਕਰਵਾ ਕੇ ਮੈਨੂੰ ਦਿੰਦੇ ਆ। ਮੈਂ ਉਮੀਦ ਕਰਦਾ ਅੱਗੇ ਮੇਰੇ ਕੰਮ ਇੱਦਾਂ ਹੀ ਚੱਲਦੇ ਰਹਿਣਗੇ। ਔਰ ਮੈਂ ਸਾਰਿਆਂ ਦਾ ਸਾਥ ਚਾਹੁੰਦਾ ਕਿ ਮੈਨੂੰ ਕਾਮਯਾਬ ਬਣਾਓ, ਮੇਰੇ ਮਾਤਾ ਜੀ ਨੂੰ ਇਸ ਵਾਰਡ ਦੇ ਉੱਤੋਂ। ਇਹਨਾਂ ਦੇ ਨਾਲ ਮੈਂ ਫ੍ਰੀ ਦੇ ਵਿੱਚ ਤੁਹਾਨੂੰ ਇੱਕ ਸੇਵਾਦਾਰ ਨਾਲ ਜਿਹੜਾ ਮਿਲਾਂਗਾ। ਰਾਤ ਦਿਨ ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਜਿੰਨੀਆਂ ਵੀ ਬੁਢਾਪਾ ਪੈਨਸ਼ਨ ਆ, ਬਾਲਿਆਂ ਦੀ ਛੱਤਾਂ ਦੇ ਪੈਸੇ ਆ, ਜਿੰਨੇ ਵੀ ਕੰਮ ਹੈਗੇ ਆ, ਤੁਸੀਂ ਜਦੋਂ ਮਰਜ਼ੀ ਮੇਰੇ ਕੋਲ ਆਓ, ਸਾਰੇ ਕੰਮ ਜਿਹੜੇ ਤੁਹਾਡੇ ਪਹਿਲ ਦੇ ਆਧਾਰ 'ਤੇ ਕੀਤੇ ਜਾਣਗੇ। ਔਰ ਮੈਂ ਇਹ ਵੀ ਯਕੀਨ ਦਵਾਨਾ ਕਿ ਸਾਡੇ ਵਾਰਡ ਦੇ ਵਿੱਚ ਜਿਹੜੇ ਕੰਮ ਰਹਿੰਦੇ ਆ, ਉਹ ਵੀ ਜਿਹੜੇ ਜਲਦੀ ਤੋਂ ਜਲਦੀ ਜਿਹੜੇ ਅਸੀਂ ਕਰਵਾਵਾਂਗੇ। ਇਸ ਵਾਰਡ ਦੇ ਵਿੱਚ ਕੁਛ ਇੱਕ ਹਿੱਸਾ ਮੇਰੇ ਨਾਲ ਨਵਾਂ ਜੁੜਿਆ ਜਿਹੜਾ ਸ਼ਿਵ ਨਗਰ ਦਾ, ਉੱਥੇ ਅਸੀਂ ਕੁਛ ਦੇਰ ਪਹਿਲਾਂ ਹੀ ਟਿਊਬਵੈੱਲ ਦਾ ਜਿਹੜਾ ਲਵਾ ਕੇ ਦਿੱਤਾ ਪਾਣੀ ਦਾ, ਉਹ ਪਾਸ ਹੋ ਗਿਆ ਸੀ, ਉਹ ਵੀ ਲੱਗ ਗਿਆ ਹੋਇਆ। ਉੱਥੇ ਵੀ ਸੀਵਰੇਜ ਦਾ ਪਾ ਕੰਮ ਜਿਹੜਾ ਉਹ ਵੀ ਪਾਸ ਹੋਇਆ, ਉਹ ਵੀ ਜਿਹੜਾ ਜਲਦੀ ਸ਼ੁਰੂ ਹੋ ਜਾਏਗਾ। ਔਰ ਮੈਂ ਯਕੀਨ ਦਵਾਨਾ ਕਿ ਜਿੰਨੇ ਵੀ ਕੰਮ ਨੇ, ਕੋਈ ਵੀ ਕੰਮ ਜਿਹੜਾ ਆ ਪੈਂਡਿੰਗ ਨਹੀਂ ਰਹੇਗਾ, ਸਾਰੇ ਕੰਮ ਜਿਹੜੇ ਆ ਜਲਦੀ ਤੋਂ ਜਲਦੀ ਕੀਤੇ ਜਾਣਗੇ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ, ਇੱਕੀ ਤਰੀਕ ਨੂੰ ਦਿਨ ਸ਼ਨੀਵਾਰ ਇੱਕ ਇੱਕ ਵੋਟ ਮੇਰੇ ਵਾਰਡ ਨਿਵਾਸੀ ਸਾਰੇ ਆਮ ਆਦਮੀ ਪਾਰਟੀ ਨੂੰ ਪਾਉਣ ਔਰ ਸਾਡੇ ਮਾਤਾ ਜੀ ਸ਼੍ਰੀਮਤੀ ਜਸਪਾਲ ਕੌਰ ਜੀ ਨੂੰ ਕਾਮਯਾਬ ਬਣਾਉਣ। ਮੈਂ ਬਾਰ-ਬਾਰ ਇੱਕੋ ਗੱਲ ਤੁਹਾਨੂੰ ਕਹਾਂਗਾ, ਤੁਹਾਨੂੰ ਕਿਸੇ ਵੀ ਕੰਮ ਦੀ ਸਮੱਸਿਆ ਜਿਹੜੀ ਤੁਹਾਡੀ ਜਿਹੜੀ ਨਹੀਂ ਆਉਣ ਦੇਵਾਂਗਾ, ਕੋਈ ਕੰਮ ਨਹੀਂ ਰੁਕੇਗਾ, ਤੁਹਾਡੇ ਕੰਮ ਜਿਹੜੇ ਸਾਰੇ ਹੀ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ 'ਤੇ ਹੋਇਆ ਕਰਨਗੇ। ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ।
ਜਸਪਾਲ ਕੌਰ ਮੈਡਮ ਜਿੰਦਾਬਾਦ। ਜਸਪਾਲ ਕੌਰ ਮੈਡਮ ਜਿੰਦਾਬਾਦ। ਜਸਪਾਲ ਕੌਰ ਮੈਡਮ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ। ਜਿੰਦਾਬਾਦ।
ਮੈਂ ਗੋਬਿੰਦ ਸਿੰਘ, ਤੇ ਅਸ਼ੋਕ ਨਗਰ ਵੈਲਫੇਅਰ ਸੁਸਾਇਟੀ ਦਾ ਪ੍ਰੈਜ਼ੀਡੈਂਟ ਪ੍ਰਧਾਨ ਹੈ। ਮੈਂ ਡਾਕਟਰ ਸਾਹਿਬ ਨੂੰ ਔਰ ਸਾਡੇ ਆਂਟੀ ਜੀ ਆ ਜਸਪਾਲ ਕੌਰ ਜੀ, ਆਮ ਆਦਮੀ ਪਾਰਟੀ ਤੋਂ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਹੈ। ਅਸੀਂ ਇਹਨਾਂ ਨੂੰ ਇੱਕੀ ਤਰੀਕ ਨੂੰ ਸਾਰੇ ਵੋਟਾਂ ਪਾ ਕੇ ਕਾਮਯਾਬ ਕਰਾਂਗੇ ਔਰ ਜਿੱਤ ਸਾਡੀ ਪੱਕੀ ਕਰਾਵਾਂਗੇ। ਅਸੀਂ ਘਰ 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 ਜਾ ਕੇ ਜੋ ਵੀ ਹੈਗਾ ਸਾਡੇ ਅਹ, ਹੈਗੇ ਆ, ਵੋਟਾਂ ਪਵਾਵਾਂਗੇ ਔਰ ਡਾਕਟਰ ਸਾਹਿਬ ਦੀ ਝੋਲੀ ਵਿੱਚ ਅਸੀਂ ਜਿਹੜੀ ਆ ਜਿੱਤ, ਸੀਟ ਜਿੱਤ ਕੇ ਤੇ ਪਾਵਾਂਗੇ। ਧੰਨਵਾਦ ਜੀ। ਬੋਲਿਆ ਭਾਜੀ।